ਅੰ ਬੀਤੇ ਦਿਨੀ ਜਲਾਲਾਬਾਦ ਦੇ ਪੱਤਰਕਾਰ ਪਾਈਚਾਰੇ ਵੱਲੋਂ ਇੱਕ ਜਿਹੜਾ ਰੋਸ ਯਾਰ ਕੀਤਾ ਗਿਆ ਹੈਗਾ ਡੀਸੀ ਮੈਡਮ ਜਿਹੜੇ ਫਾਜ਼ਿਲਕਾਰੇ ਹੈਗੇ ਆ ਕੁਝ ਜਿਹੜੀਆਂ ਗੱਲਾਂ ਸੀਗੇ ਜਿਸ ਤਰ੍ਹਾਂ ਦੇ ਨਾਲ ਪੱਤਰਕਾਰਾਂ ਵੱਲੋਂ ਜਿਹੜਾ ਕਿਸੇ ਵੀ ਖਬਰ ਦਾ ਜਿਹੜਾ ਹੈਗਾ ਕੋਈ ਪੱਖ ਲੈਣਾ ਹੁੰਦਾ ਹੈ ਤਾਂ ਜਦੋਂ ਫੋਨ ਕਰੀਦਾ ਕਿਹਾ ਜਾਂਦਾ ਹੈ ਕਿ ਮੈਡਮ ਜਿਹੜੇ ਆ ਫੋਨ ਨਹੀਂ ਚੱਕਦੇ ਬਤੀਰਾ ਜਿਹੜਾ ਚੰਗਾ ਨਹੀਂ ਉਸੇ ਚੀਜ਼ ਨੂੰ ਲੈ ਕੇ ਜਲਾਲਾਬਾਦ ਦੇ ਜਿਹੜੇ ਪੱਤਰਕਾਰ ਪਾਈਚਾਰੇ ਜੜ ਸਾਡੇ ਹੈਗੇ ਲੋਕ ਸਾਡੇ ਹੈਗੇ ਉਹਨਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ ਜਿਸ ਦਾ ਜਿਹੜਾ ਅਸਰ ਅੱਜ ਦੇਖਣ ਨੂੰ ਮਿਲਿਆ ਹੈ ਕਿ ਲਗਾਤਾਰ ਜਿਹੜਾ ਪੱਤਰਕਾਰ ਪਾਈਚਾਰੇ ਚਾਹੇ ਉਹ ਜਲਾਲ ਜੇ ਫਾਜ਼ਲ ਕਾ ਰਹੇਗਾ ਚਾਹੇ ਉਬੋਹਰ ਦਾ ਹੈ ਚਾਹੇ ਹੋਰ ਜਿਹੜੇ ਹੈਗੇ ਜ਼ਿਲ੍ਹੇ ਦੇ ਵੱਖ-ਵੱਖ ਜਿਹੜੇ ਹੈਗੇ ਖੇਤਰਾਂ ਦਾ ਹੈਗਾ ਉਹ ਇਕਜੁੱਟ ਹੋਇਆ ਹੈ ਤੇ ਜਿਹੜੇ ਡੀਸੀ ਮੈਡਮ ਹੈ ਉਹਨਾਂ ਦੇ ਖਿਲਾਫ ਜਿਹੜਾ ਆਪਣਾ ਰੋਜ਼ਗਾਰ ਕਰ ਰਿਹਾ ਹੈਗਾ ਕਿ ਡੀਸੀ ਜਿਹੜੇ ਹੁੰਦੇ ਹੈ ਉਹ ਮਾਲਕ ਹੁੰਦੇ ਜ਼ਿਲ੍ਹੇ ਦੇ ਉਹਨਾਂ ਕੋਲੇ ਸੰਵਿਧਾਨਿਕ ਜਿਹੜਾ ਆਉਦਾ ਹੈਗਾ ਲੋਕ ਜਿਹੜੇ ਆ ਪੱਤਰਕਾਰ ਜਿਹੜੇ ਆ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਲੈ ਕੇ ਜਾਂਦੇ ਹੈਗੇ ਉਹਨਾਂ ਦਾ ਪੱਖ ਜਾਣਨਾ ਜ਼ਰੂਰੀ ਹੁੰਦਾ ਕਿ ਆਖਰ ਕੀ ਹੋ ਰਿਹਾ ਹੈ ਲੇਕਿਨ ਜਦੋਂ ਡੀਸੀ ਜਿਹੜੇ ਹੈਗੇ ਉਹ ਫੋਨ ਨਹੀਂ ਚੱਕਦੇ ਆਪਣਾ ਪੱਖ ਨਹੀਂ ਦਿੰਦੇ ਤਾਂ ਕਿਤੇ ਨਾ ਕਿਤੇ ਜੜਾ ਹੈਗਾ ਪੱਤਰਕਾਰਾਂ ਪੱਤਰਕਾਰੀ ਜੜਾ ਹੈਗਾ ਉਸ ਤੇ ਜਿਹੜੇ ਕਈ ਤਰ੍ਹਾਂ ਦੇ ਜੜੇ ਆ ਸਵਾਲ ਖੜੇ ਕਰਦੇ ਹੈਗੇ ਲੋਕ ਜਿਹੜੇ ਸਵਾਲ ਖੜੇ ਕਰਦੇ ਹੈ ਕਿ ਪੱਤਰਕਾਰ ਜੜਾ ਹੈਗਾ ਆਪਣੀ ਜੜੀ ਹੈ ਡਿਊਟੀ ਜੜੀ ਹੈਗੀ ਆਪਣੀ ਜੜੀ ਹੈਗੀ ਸੇਵਾ ਜੜੀ ਹੈ ਉਹ ਚੰਗੇ ਤਰੀਕੇ ਨਾਲ ਨਹੀਂ ਨਿਭਾਰੇ ਹੈਗੇ ਉਸ ਚੀਜ਼ ਨੂੰ ਲੈ ਕੇ ਜੜਾ ਹੈਗਾ ਪੱਤਰਕਾਰਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਡੀਸੀ ਹੈਗੇ ਉਹ ਪੱਤਰਕਾਰਾਂ ਦੇ ਜਿਹੜੇ ਫੋਨ ਕਰਦੇ ਤਾਂ ਉਹਨਾਂ ਦਾ ਫੋਨ ਚੱਕਿਆ ਜਾਵੇ ਉਹਨਾਂ ਦੇ ਜਿਹੜੀਆਂ ਖਬਰਾਂ ਦੇ ਦੇਖ ਕੇ ਕੋਈ ਪੱਖ ਮੰਗਦੇ ਤਾਂ ਪੱਖ ਦਿੱਤਾ ਜਾਵੇ ਜੇਕਰ ਮੈਡਮ ਵੱਲੋਂ ਜਿਹੜਾ ਆਪਣਾ ਰਵਈਆ ਹੈਗਾ ਵਤੀਰਾ ਜਿਹੜਾ ਹੈਗਾ ਪੱਤਰਕਾਰਾਂ ਦੇ ਜਿਹੜਾ ਪ੍ਰਤੀ ਹੈਗਾ ਨਹੀਂ ਠੀਕ ਕੀਤਾ ਜਾਂਦਾ ਉਦੋਂ ਤੱਕ ਜਿਹੜਾ ਪੱਤਰਕਾਰ ਭਾਈਚਾਰੇ ਹੈਗਾ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰਦਾ ਹੈਗਾ ਨਾਲ ਹੀ ਸਰਕਾਰੀ ਸਮਾਗਮ ਜਿਹੜੇ ਹੈਗੇ ਉਹਨਾਂ ਦਾ ਵੀ ਜਿਹੜਾ ਬਾਈਕਾਟ ਕਰਨ ਦਾ ਐਲਾਨ ਕੀਤਾ ਹੈ ਫੈਸਲਾ ਕੀਤਾ ਹੈ ਤੇ ਨੇੜਲੇ ਭਵਿੱਖ ਦੇ ਵਿੱਚ ਹੈ ਜੇਕਰ ਕੋਈ ਵੀ ਵੱਡਾ ਇੱਥੇ ਅਧਿਕਾਰੀ ਪਹੁੰਚਦੇ ਹੈਗੇ ਮੰਤਰੀ ਪਹੁੰਚਦੇ ਜਾਂ ਐਮਐਲਏ ਪਹੁੰਚਦੇ ਹੈਗੇ ਤਾਂ ਉਹਨਾਂ ਦੇ ਜਿਹੜਾ ਸਮਾਗਮ ਜਿਹੜੇ ਹੈਗੇ ਚਾਹੇ ਉਹ ਸਰਕਾਰੀ ਹੈਗੇ ਚਾਹੇ ਗੈਰ ਸਰਕਾਰੀ ਹੈਗੇ ਉਹਨਾਂ ਦੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਪੱਤਰਕਾਰਾਂ ਵੱਲੋਂ ਜਿਹੜਾ ਹੈਗਾ ਕੋਈ ਕਵਰੇਜ ਨਹੀਂ ਕੀਤੀ ਜਾਊਗੀ ਲੇਕਿਨ ਸਵਾਲ ਉਸ ਸਮਾਗਮ ਦੇ ਵਿੱਚ ਜਾ ਕੇ ਜਰੂਰ ਪੁੱਛਿਆ ਜਾਵੇਗਾ ਕਿ ਆਖਰ ਪੱਤਰਕਾਰ ਨੂੰ ਕੀ ਸਮਝਿਆ ਜਾਂਦਾ ਹੈ ਪੱਤਰਕਾਰ ਲੋਕਾਂ ਦੇ ਨਾਲ ਜੁੜਿਆ ਹੈਗਾ ਲੋਕਾਂ ਦੀਆਂ ਸਮੱਸਿਆਵਾਂ ਲੈ ਕੇ ਜਾਂਦਾ ਹੈ ਜੇਕਰ ਤੁਸੀਂ ਪੱਤਰਕਾਰਾਂ ਦੀ ਜੜੀ ਹੈਗੀ ਗੱਲ ਨਹੀਂ ਸੁਣ ਸਕਦੇ ਤਾਂ ਆ ਆਖਰ ਲੋਕ ਜਿਹੜੇ ਹੈ ਉਹਨਾਂ ਦੀ ਤੁਸੀਂ ਕੀ ਸੇਵਾ ਕਰਦੇ ਹੋਗੇ ਕੀ ਗੱਲ ਕਰਦੇ ਹੋਗੇ ਇਥੋਂ ਜਿਹੜਾ ਸਹਿਜ ਜਿਹੜਾ ਅੰਦਾਜ਼ਾ ਲਾਇਆ ਜਾ ਸਕਦਾ ਹੈ ਸੋ ਵਾਜ ਜ ਜਲਾਲਾਬਾਦ ਦੇ ਜਿਹੜੇ ਪੱਤਰਕਾਰ ਹੈਗੇ ਸਾਡੇ ਭਾਈਚਾਰੇ ਦੇ ਉਹ ਇੱਥੇ ਬਹੁਤ ਪਹੁੰਚੇ ਆ ਅੱਜ ਇੱਕ ਸੁਖਾਲੇ ਮホール ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ ਤੇ ਫੈਸਲਾ ਕੀਤਾ ਗਿਆ ਕਿ ਆਉਣ ਵਾਲੇ ਪਵਿੱਖ ਦੇ ਵਿੱਚ ਐ ਡੀਸੀ ਮੈਡਮ ਨੇ ਜੇਕਰ ਆਪਣਾ ਰਵਈਆ ਠੀਕ ਨਾ ਕੀਤਾ ਤਾਂ ਉਹਨਾਂ ਦੇ ਖਿਲਾਫ ਹੈ ਪੰਜਾਬ ਪੱਦਰ ਤੱਕ ਇੱਕ ਵੱਡਾ ਜੜਾ ਹੈਗਾ ਸੰਘਰਸ਼ ਲਿਖਿਆ ਜਾਵੇਗਾ ਤੇ ਕੋਈ ਵੀ ਜੜਾ ਕਾਰਜਕਾਰੀ ਜਿਹੜੀ ਬਣਾਈ ਜਾਵੇਗੀ ਉਸ ਤੋਂ ਬਾਅਦ ਜਿਹੜਾ ਫੈਸਲਾ ਹੋਵੇਗਾ ਉਹ ਜੋ ਵੀ ਜ਼ਿਲ੍ਹਾ ਪੱਦਰ ਤੇ ਜਿਹੜੀ ਕਮੇਟੀ ਬਣੇਗੀ ਉਹ ਜਿਸ ਤਰ੍ਹਾਂ ਦਾ ਫੈਸਲਾ ਲਵੇਗਾ ਉਸੇ ਅਨੁરૂਪ ਹੀ ਜੜਾ ਹੈਗਾ ਕੰਮ ਕੀਤਾ ਜਾਵੇਗਾ ਅੱਗੇ ਜਿਹੜਾ ਸੰਘਰਸ਼ ਕੀਤਾ ਜਾਵੇਗਾ ਧੰਨਵਾਦ ਅੱਜ ਬੋਰ ਦੇ ਵਿੱਚ ਸਾਰੇ ਪੱਤਰਕਾਰ ਭਰਾਵਾਂ ਦੀ ਮੀਟਿੰਗ ਹੋਈ ਹੈ ਇਹਦੇ ਵਿੱਚ ਸਰਵਸੰਮਤੀ ਨਾਲ ਫੈਸਲਾ ਲਿਆ ਗਿਆ ਹੈ ਵੀ ਕੋਈ ਵੀ ਅਫੀਸਰ ਜਿਹੜਾ ਵੀ ਪੱਤਰਕਾਰ ਦੀ ਮਾਨਯੋਗਤ ਨਹੀਂ ਕਰੂਗਾ ਅਸੀਂ ਉਹਦੇ ਖਿਲਾਫ ਮੋਰਚਾ ਵੀ ਖੋਲਾਂਗੇ ਤੇ ਜੋ ਤੱਕ ਉਹਦੀ ਬਦਲੀ ਨਹੀਂ ਹੁੰਦੀ ਉਹ ਤੱਕ ਅਸੀਂ ਸੰਘਰਸ਼ ਵਿੜਾਂਗੇ ਉਹਨੇ ਅੱਜ ਜਿਹੜੀ ਮੀਟਿੰਗ ਹੋਈ ਉਹਦੇ ਸਰਵਸੰਮਤੀ ਨਾਲ ਫੈਸਲਾ ਲਿਆ ਗਿਆ ਹੈ ਪੂਰੇ ਜ਼ਿਲ੍ਹੇ ਦੇ ਪੱਤਰਕਾਰ ਇਕੱਠੇ ਕੀਤੇ ਜਾਣਗੇ ਇੱਕ ਜ਼ਿਲ੍ਹਾ ਪੱਤਰੀ ਯੂਨੀਅਨ ਬਣਾ ਕੇ ਅਗਲਾ ਸੰਘਰਸ਼ ਉਹਦੇ ਹਿਸਾਬ ਨਾਲ ਸਲਾਹ ਦੇ ਨਾਲ ਗਿੱਡਿਆ ਜਾਊਗਾ ਜਿਹੜੀ ਇਹ ਜਰੂਰ ਮੀਟਿੰਗ ਦੀ ਜਰੂਰਤ ਪਈ ਪ੍ਰਧਾਨ ਜੀ ਕਿਉਂਕਿ ਜਿਹੜੀ ਆਪਣੇ ਸੰਵਧਾਨਿਕ ਚਾਰਾ ਸਬੱਤ ਹੈਗਾ ਡਿਪਟੀ ਕਮਿਸ਼ਨਰ ਗਵਰਨਰ ਜੀ ਨੇ ਡਿਪਟੀ ਕਮਿਸ਼ਨਰ ਦਾ ਉਹਨਾਂ ਦਾ ਬਤਿਹਰਾ ਜਿਹੜਾ ਪੱਤਰਕਾਰਾਂ ਦੇ ਪ੍ਰਤੀ ਸਹੀ ਰਹੇ ਨਾ ਇਹ ਫੋਨ ਚੁੱਕਦੇ ਨਾ ਇਹ ਕੋਈ ਪੱਖ ਦੇਣਾ ਚਾਹੁੰਦੇ ਕਿ ਪੱਤਰਕਾਰ ਦਾ ਕੰਮ ਹੈ ਕੋਈ ਖ਼ੋਰ ਛਾਪੜੀ ਦਾ ਪੱਖ ਲੈਣਾ ਉਹਦੇ ਗੇਸਟ ਹੀ ਇਹ ਮੀਟਿੰਗ ਸੱਦੀ ਗਈ ਹੈ ਉਸ ਗੱਲ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ ਇਸ ਸਬੰਧੀ ਐਸ ਡੀ ਐਮ ਸਾਹਿਬ ਦਾ ਵੀ ਕੱਲ ਫੋਨ ਆਇਆ ਸੀਗਾ ਉਹਨਾਂ ਨੇ ਕਿਹਾ ਸੀ ਅਗਰ ਪੱਤਰਕਾਰ ਨੂੰ ਕੋਈ ਗਲਤਫਹਿਮੀ ਹੈ ਜਾਂ ਕੁਝ ਐਜੀ ਗੱਲ ਹੈ ਤੇ ਅੱਜ ਮੀਟਿੰਗ ਹੋਈ ਏ ਤੇ ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਸਲਾਹ ਵੀ ਦਿਆਂਗਾ ਜਿਵੇਂ ਟੇਬਲ ਟਾਕ ਦਾ ਮਸਲਾ ਸੁਣੀਦਾ ਦਾ ਪੱਟੇਬਲ ਟਾਕ ਇਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦਾ ਅੱਖ ਇਸ ਕਰਕੇ ਜ਼ਰੂਰੀ ਹੋ ਜਾਂਦਾ ਕਿਉਂਕਿ ਸੰਵਿਧਾਨੇ ਚ ਖੁੱਲੇ ਤੌਰ ਤੇ ਲਿਖਿਆ ਹੈ ਕਿ ਵਨ ਸਾਈਡਡ ਖਬਰ ਨਹੀਂ ਚਲਣੀ ਚਾਹੀਦੀ ਉਸ ਗੱਲ ਤੋਂ ਬਚਣ ਵਾਸਤੇ ਅਸੀਂ ਦੂਜੇ ਪਾਰਟੀ ਦਾ ਪੱਖ ਲੈਨੇ ਆ ਤਾਂ ਕਿ ਕਿਸੇ ਨਾਲ ਇਸ ਗੱਲ ਦਾ ਮਹਿਸੂਸ ਨਾ ਹੋਵੇ ਵੀ ਖਬਰ ਪੱਖਪਾਤੀ ਲਗਾਈ ਗਈ ਹੈ ਇਸ ਨਜ਼ਰੀਏ ਨਾਲ ਹੀ ਅਸੀਂ ਪ੍ਰਸ਼ਾਸਨਿਕ ਅਫਸਰਾਂ ਦੇ ਜਾਂ ਦੂਜੇ ਡਿਪਾਰਟਮੈਂਟ ਦੇ ਅਫਸਰਾਂ ਦੇ ਪੱਖ ਲੈਂਦੇ ਰਹੇ ਹਾਂ ਤਾਂ ਕਿ ਕਿਸੇ ਤਰੀਕੇ ਦਾ ਮਹਿਸੂਸ ਨਾ ਹੋਵੇ ਕਿ ਪੱਖਪਾਤ ਕੀਤਾ ਗਿਆ ਹੈ ਅਗਰ ਅਧਿਕਾਰੀ ਹੀ ਪੱਖ ਦੇਣ ਤੋਂ ਪਿੱਛੇ ਹਟਣਗੇ ਇਹਦਾ ਮਤਲਬ ਉਹ ਆਪਣੀ ਸਵਧਾਨਿਕ ਡਿਊਟੀ ਤੋਂ ਪਿੱਛੇ ਹਟਦੇ ਨੇ ਤੇ ਉਸ ਵਾਸਤੇ ਲਾਇਬਿਲਟੀ ਤੈ ਕੀਤੀ ਜਾਣੀ ਚਾਹੀਦੀ ਹੈ ਸਰਕਾਰ ਨੂੰ ਵੀ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਇਹ ਕਿਸ ਸੁੱਦੇ ਨੂੰ ਲੈ ਕੇ ਮੇਨ ਅੱਜ ਡੀਸੀ ਸਾਈਵਾ ਦੇ ਅ ਮੁੱਦੇ ਨੂੰ ਲੈ ਕੇ ਗੱਤੀ ਗਈ ਹੈ ਕਿਉਂਕਿ ਪਿਛਲੇ ਟਾਈਮ ਤੋਂ ਪੱਤਰਕਾਰ ਸਾਥੀਆਂ ਨੂੰ ਇਸ ਗੱਲ ਦੀ ਮਹਿਸੂਸ ਹੋ ਰਹੀ ਸੀ ਕਿ ਡੀਸੀ ਸਾਈਵਾ ਫੋਨ ਨਹੀਂ ਚੱਕਦੇ ਜਾਂ ਆਪਣਾ ਪੱਖ ਨਹੀਂ ਦਿੰਦੇ ਉਹਦੇ ਵਾਸਤੇ ਅਲਟੀਮੇਟਲੀ ਕਿਸੇ ਨਾ ਕਿਸੇ ਤੇ ਕਿਸੇ ਅਫਸਰ ਦੀ ਵੀ ਲਾਇਬਿਲਟੀ ਲਾਈ ਜਾ ਸਕਦੀ ਹੈ ਮੰਨਿਆ ਕਿ ਉਹ ਕੋਈ ਬਿਜ਼ੀ ਸ਼ਡਿਊਲ ਹੈ ਜਾਂ ਕੁਝ ਹੋਰ ਕਾਰਨ ਹੋ ਸਕਦੇ ਨੇ ਇਸ ਵਾਸਤੇ ਅਲਟੀਮੇਟਲੀ ਦੋਨਾਂ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦੇ ਹੋਏ ਅ ਕੋਈ ਜ਼ਿੰਮੇਵਾਰੀ ਤੈਅ ਕੀਤੀ ਜਾਣੀ ਚਾਹੀਏ RC ਦੀ ਤੈਅ ਕੀਤੀ ਜਾਵੇ ਚਾਹੇ ਕਿਸੇ SDM ਦੀ ਤੈਅ ਕੀਤੀ ਜਾਵੇ ਇਹ ਹੋਰ ਜ਼ਰੂਰੀ ਹੋ ਜਾਏਗਾ ਅਗਰ ਇਹ ਮਿਲਜੋਲ ਕੇ ਚੱਲਣਗੇ ਤਾਂ ਜ਼ਿਆਦਾ ਬੈਟਰ ਰਹੇਗਾ ਅਦਰਵਾਈ ਖਿਲਾਰਾ ਜ਼ਿਆਦਾ ਹੋਏਗਾ ਮਤਲਬ ਦੂਰੀਆਂ ਜ਼ਿਆਦਾ ਵਧਣਗੀਆਂ ਉਹਦੇ ਚ ਮੈਂ ਸਮਝਦਾ ਵੀ ਉਹ ਸਮਾਜ ਵਾਸਤੇ ਅੱਛੀ ਗੱਲ ਨਹੀਂ ਜੇ ਉਹ ਆਪਣੀ ਕਮੀ ਨੂੰ ਦੁਰਸਤ ਨਹੀਂ ਕਰਦੇ ਤਾਂ ਪਤਾ ਕਰ ਭਾਈਚਾਰਾ ਦਾ ਅਗਲਾ ਕਦਮ ਕੀ ਹੋਏਗਾ ਅਗਲਾ ਕਦਮ ਇਹ ਹੋਏਗਾ ਕਿ ਅਸੀਂ ਮੀਟਿੰਗ ਕਰਕੇ ਹਾਜ਼ਿਲਕਾ ਲੈਵਲ ਤੇ ਪੂਰੇ ਡਿਸਟ੍ਰਿਕਟ ਲੈਵਲ ਤੇ ਤਾਂ ਕਿ ਇਸ ਗੱਲ ਦਾ ਜੋ ਵੀ ਅਗਲਾ ਮਸਲੇ ਦਾ ਹੱਲ ਹੋ ਸਕੇ ਉਸ ਵਾਸਤੇ ਅਸੀਂ ਮੀਟਿੰਗ ਕਰਾਂਗੇ ਜਲਦੀ ਕਰਾਂਗੇ ਯਾ ਜਰੂਰ ਪਈ ਤਾਂ ਮੁੱਖ ਮੰਤਰੀ ਮਿਲੇ ਜਾਏ ਸੀਐਮ ਸਾਹਿਬ ਬਿਲਕੁਲ ਮਿਲੇ ਜਾਏ ਅੱਜ ਬਿਲਕੁਲ ਅਬੋਰ ਵਿਖੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਅਬੋਰ ਨਾਲ ਸੰਬੰਧਤ ਇੱਕ ਮੀਟਿੰਗ ਕੀਤੀ ਗਈ ਹੈ ਇਹ ਮੀਟਿੰਗ ਦਾ ਜਿਹੜਾ ਅਹਿਮ ਏਜੰਡਾ ਹੈ ਉਹ ਇਹ ਹੈ ਕਿ ਜਿਹੜੇ ਪੱਤਰਕਾਰ ਸਾਥੀ ਨੇ ਮੀਡੀਆ ਦੀ ਜੇ ਗੱਲ ਕਰੀਏ ਪ੍ਰੈਸ ਦੀ ਗੱਲ ਕਰੀਏ ਤਾਂ ਉਹ ਲੋਕਤੰਤਰ ਦਾ ਚੌਥਾ ਥੰਮ ਮੰਨਿਆ ਇਨਿੰਗ ਆ ਉਹ ਐਕਚੁਅਲ ਦੇ ਵਿੱਚ ਹੈਗਾ ਔਰ ਸਰਕਾਰ ਦੇ ਵਿੱਚ ਜੇ ਅਸੀਂ ਇਹ ਕਹੀਏ ਕਿ ਇੱਕ ਸਹਾਇਕ ਦੇ ਤੌਰ ਤੇ ਕੰਮ মিডিਆ ਕੰਮ ਕਰਦਾ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਾਉਣ ਵਾਸਤੇ ਜੇਕਰ ਲੋਕਾਂ ਦੀਆਂ ਮੁਸ਼ਕਲਾਂ ਨੇ ਤੇ ਉਹਨਾਂ ਮੁਸ਼ਕਲਾਂ ਨੂੰ ਸਰਕਾਰ ਦੇ ਤੱਕ ਪਹੁੰਚਾਉਣ ਵਾਸਤੇ মিডিਆ ਨੇ ਇੱਕ ਰੋਲ ਅਦਾ ਕਰਨਾ ਹੁੰਦਾ ਹੈ ਪਰੰਤੂ ਉਹਦੇ ਵਿੱਚ ਜਿਹੜਾ ਜ਼ਿਲ੍ਹਾ ਫਾਜ਼ਿਲਕਾ ਦੀ ਡਿਪਟੀ ਕਮਿਸ਼ਨਰ ਹੈ ਮੈਡਮ ਅੰਮ੍ਰਿਤਪ੍ਰੀਤ ਕੌਰ ਸੰਧੂ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਆਂ ਬਤੌਰ ਡੀਸੀ ਉਹ ਸਾਡੇ ਜ਼ਿਲ੍ਹੇ ਦੇ ਅਫੀਸਰ ਨੇ ਡੀਸੀ ਦੀ ਜਿਹੜੀ ਚੇਅਰ ਹੈ ਉਹਦਾ ਅਸੀਂ ਸਤਿਕਾਰ ਕਰਦੇ ਆ ਪਰ ਇਹ ਗੱਲ ਦੁੱਖ ਨਾਲ ਕਹਿਣੀ ਪੈ ਰਹੀ ਏ ਕਿ ਫਾਜ਼ਲਕਾ ਜ਼ਿਲ੍ਹੇ ਦੇ ਵਿੱਚ 2011 ਵਿੱਚ ਫਾਜ਼ਲਕਾ ਦਾ ਡਿਸਟ੍ਰਿਕਟ ਬਣਿਆ ਹੈ ਇਹ ਪਹਿਲੀ ਡੀਸੀ ਸਾਹਿਬਾ ਹੈ ਜਿਹਦਾ ਵਿਹਾਰ ਪੱਤਰਕਾਰਾਂ ਨਾਲ ਆੜਿਆਲਾ ਹੈ ਹੰਕਾਰੀ ਹੈ ਮਾੜਾ ਹੈ ਉਹਦਾ ਵਿਹਾਰ ਜਿਹੜਾ ਹੈ ਆਮ ਲੋਕਾਂ ਨਾਲ ਕਿਵੇਂ ਹੋਏਗਾ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਜੇਕਰ ਉਹ ਪਹਿਲੇ ਦਿਨ ਵੀ ਆਈ ਹੈ ਉਹਨਾਂ ਨੇ ਜੁਆਇਨ ਕੀਤਾ ਹੈ ਪੱਤਰਕਾਰਾਂ ਨੇ ਸਤਿਕਾਰ ਵਜੋ ਜਾ ਉਹਨਾਂ ਦਾ ਜਾਣਨ ਵਾਸਤੇ ਕਿ ਉਹਨਾਂ ਦਾ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਸਰਦੀ ਖੇਤਰ ਦਾ ਜ਼ਿਲ੍ਹਾ ਹੈ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਵਾਸਤੇ ਕਿਸ ਤਰ੍ਹਾਂ ਦਾ ਐਕਸ਼ਨ ਰਹੇਗਾ ਉਹ ਕਿਸ ਤਰ੍ਹਾਂ ਦਾ ਆਪਣਾ ਕੰਮ ਕਾਜ ਕਰਨਗੇ ਪੱਤਰਕਾਰਾਂ ਵੱਲੋਂ ਉਹ ਕੀ ਐਸਪੈਕਟ ਕਰਦੇ ਨੇ ਕਿ ਉਹਨਾਂ ਦੀ ਮਦਦ ਕਰਨ ਉਹ ਇਸ ਕਰਕੇ ਪੱਤਰਕਾਰ ਸਾਥੀ ਵੀ ਜਾਂਦੇ ਨੇ ਪਰ ਉਹਨਾਂ ਦਾ ਰਵੱਈਆ ਜਿਹੜਾ ਹੈ ਉਹ ਰੂਡਲੀ ਹੁੰਦਾ ਹੈ ਉਹ ਚੰਗਾ ਨਹੀਂ ਹੁੰਦਾ ਔਰ ਇਹ ਲੰਬੇ ਸਮੇਂ ਤੋਂ ਪੱਤਰਕਾਰ ਹੰਡਾਰੇ ਨੇ ਇਸ ਤੋਂ ਇਲਾਵਾ ਜਿਹੜੀਆਂ ਨੇ ਹੋਰ ਯੂਨੀਅਨਸ ਨੇ ਜਾਂ ਹੋਰ ਜਿਹੜੇ ਸਾਥੀ ਨੇ ਉਹ ਹੰਡਾਰੇ ਨੇ ਉਹ ਸਾਰਾ ਜਿਹੜਾ ਪੂਰਾ ਇੱਕ ਤਰ੍ਹਾਂ ਫਾਜ਼ਲ ਕਾ ਦੇ ਵਿੱਚ ਇਸ ਗੱਲ ਦਾ ਵਿਰੋਧ ਹੈ ਇਸ ਗੱਲ ਦੀ ਚਰਚਾ ਹੈ ਸਰਕਾਰ ਤੱਕ ਵੀ ਰਿਪੋਰਟਾਂ ਨੇ ਕਿ ਇਹ ਜਿਹੜੀ ਡੀਸੀ ਹੈ ਇਹ ਪਹਿਲੀ ਇਹਦੀ ਪੋਸਟਿੰਗ ਹੈ ਜਾਂ ਤੈਨੂੰ ਤਜਰਬਾ ਨਹੀਂ ਹੈ ਜਾਂ ਫਿਰ ਇਹਨੂੰ ਜਿਹੜੇ ਪੱਤਰਕਾਰ ਨੇ ਘਟੋ ਘਟ ਜਿਹੜੇ ਸਰਕਾਰ ਦੀਆਂ ਸਰਕਾਰ ਤੱਕ ਸਮੱਸਿਆਵਾਂ ਲੋਕਾਂ ਦੀ ਪਹੁੰਚਾਉਣੀਆਂ ਨੇ ਉਹਨਾਂ ਤੱਕ ਜੇਕਰ ਉਹਦਾ ਰਵੱਈਆ ਸਹੀ ਨਹੀਂ ਤੇ ਆਮ ਲੋਕਾਂ ਨਾਲ ਉਹਦਾ ਰਵੱਈਆ ਕਿਸ ਤਰ੍ਹਾਂ ਦਾ ਹੋਏਗਾ ਇਹਨੂੰ ਲੈ ਕੇ ਪੱਤਰਕਾਰਾਂ ਨੇ ਫੋਨ ਤੇ ਕਈ ਵਾਰੀ ਪੱਖ ਲੈਣੇ ਚਾਹੀਨੇ ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਸਾਡੇ ਵੱਡੇ ਭਾਈ ਸਾਹਿਬ ਨੇ ਕਥੂਰੀਆ ਜੀ ਨੇ ਉਹਨਾਂ ਨੇ ਜ਼ਿਕਰ ਕੀਤਾ ਕਿ ਜਦੋਂ ਵੀ ਇੱਕ ਪੱਤਰਕਾਰ ਖਬਰ ਲਾਉਂਦਾ ਹੈ ਉਹਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਖਬਰ ਪਾਰਦਰਸ਼ੀ ਹੋਰ ਨਿਰਪੱਖ ਲੱਗੇ ਦੋਨਾਂ ਧਿਰਾਂ ਦਾ ਪੱਖ ਲਿਆ ਜਾਵੇ ਜੇਕਰ ਲੋਕ ਦੋਸ਼ ਲਾ ਰਹੇ ਨੇ ਕਿ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ ਤੇ ਸਾਡੀ ਡਿਊਟੀ ਬਣਦੀ ਕਿ ਅਸੀਂ ਪ੍ਰਸ਼ਾਸਨ ਦਾ ਪੱਖ ਲਈਏ ਕਿ ਕੀ ਵਾਕਈ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ ਜੇ ਅਸੀਂ ਉਹਨਾਂ ਦਾ ਪੱਖ ਲੈਣ ਵਾਸਤੇ ਉਹਨਾਂ ਨੂੰ ਫੋਨ ਕਾਲ ਕਰ ਰਹੇ ਹਾਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ ਜੇ ਉਹ ਪੱਖ ਨਹੀਂ ਦੇ ਰਹੇ ਤਾਂ ਇਟ ਮੀਨਸ ਇਹ ਸਾਬਤ ਹੁੰਦਾ ਹੈ ਕਿ ਤਾ ਨਾ ਕਿਤੇ ਉਹਨਾਂ ਵਿੱਚ ਚੋਰੀ ਮੋਰੀ ਹੈ ਉਹ ਗਲਤ ਕੰਮ ਕਰ ਰਹੇ ਨੇ ਹੁਣ ਇਹ ਜਿਹੜਾ ਆਪੇ ਤੋਂ ਬਾਹਰ ਹੋ ਗਿਆ ਸਬਰ ਦਾ ਪਿਆਲਾ ਜਿਹੜਾ ਉੱਪਰ ਚੁੱਕਿਆ ਹੈ ਸਮੂਹ ਫਾਜ਼ਿਲਕਾ ਦੇ ਪੱਤਰਕਾਰਾਂ ਦਾ ਇਹ ਗੱਲ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋਏਗੀ ਜੇਕਰ ਚੀਫ ਸਕੱਟਰੀ ਸਾਹਿਬ ਸਾਡੇ ਪੰਜਾਬ ਸਰਕਾਰ ਦੇ ਜੇਕਰ ਉਹ ਫੋਨ ਤੇ ਗੱਲ ਕਰ ਸਕਦੇ ਨੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਓਐਸਡੀ ਸਾਹਿਬ ਜੇਕਰ ਉਹ ਗੱਲ ਕਰ ਸਕਦੇ ਨੇ ਕਮਿਸ਼ਨਰ ਸਾਹਿਬ ਜੇਕਰ ਗੱਲ ਕਰ ਸਕਦੇ ਨੇ ਮਨਿਸਟਰ ਗੱਲ ਕਰ ਸਕਦੇ ਨੇ ਤਾਂ ਡੀਸੀ ਵੀ ਇੱਕ ਸੰਵਿਧਾਨ ਕਉਦਾ ਹੈ ਇਹ ਸਾਡੇ ਪਬਲਿਕ ਸਰਵੈਂਟ ਨੇ ਇਹ ਕਿਉਂ ਨਹੀਂ ਗੱਲ ਕਰ ਰਹੀ ਇਸ ਕਰਕੇ ਹੈ ਕਿ ਹੁਣ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਸੀਂ ਫਾਜ਼ਲ ਕਾ ਤੋਂ ਆਏ ਆ ਮੇਰੇ ਨਾਲ ਸਾਥੀ ਕੁਲਦੀਪ ਰਾੜ ਜੀ ਨੇ ਸੀਨੀਅਰ ਪੱਤਰਕਾਰ ਨੇ ਸਾਥੀ सुरेंद्र ਗੋਇਲ ਜੀ ਬਕਾਇਦਾ ਜ਼ਿਲ੍ਹੇ ਵੱਲੋਂ ਸਾਡੀ ਡਿਊਟੀ ਲੱਗੀ ਹੈ ਕਿ ਅਸੀਂ ਜਿਵੇਂ ਅੱਜ ਅਬੋਰ ਪਹੁੰਚੇ ਆ ਮੰਡੀ ਅਸੀਂ ਜਾਵਾਂਗੇ ਅਰਨੀ ਵਾਲਾ ਅਸੀਂ ਬੱਲੂਆਣਾ ਜਾਵਾਂਗੇ ਜਿਹੜੇ ਜਿਹੇ ਵੀ ਸਾਡੇ ਸਟੇਸ਼ਨ ਨੇ ਸਾਰੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਇਕੱਠਾ ਕਰਨ ਵਾਸਤੇ ਇਹ ਅਸੀਂ ਇੱਕ ਜਿਹੜਾ ਹੈਗਾ ਉਹ ਸ਼ੁਰੂਆਤ ਮੌਹਿਮ ਕੀਤੀ ਹੈ ਖੁਸ਼ੀ ਦੀ ਗੱਲ ਇਹ ਹੈ ਕਿ ਬੋਰ ਵਾਲੇ ਪੱਤਰਕਾਰਾਂ ਨੇ ਇਸ ਗੱਲ ਦਾ ਸਟੈਂਡ ਲਿਆ ਹੈ ਕਿ ਇਹ ਮੁੱਦਾ ਇੱਕ ਪੱਤਰਕਾਰ ਦਾ ਨਹੀਂ ਹੈ ਇਹ ਪੂਰੀ ਪ੍ਰੈਸ ਦੀ ਆਜ਼ਾਦੀ ਦਾ ਮੁੱਦਾ ਹੈ ਅਸੀਂ ਪ੍ਰੈਸ ਦੀ ਆਜ਼ਾਦੀ ਦਾ ਗਲਾ ਨਹੀਂ ਕੁੱਟਣ ਦੇਵਾਂਗੇ ਇਹ ਅੱਜ ਅਬੋਰ ਵਾਲਿਆਂ ਨੇ ਜਿਹੜਾ ਪਾਸ ਕੀਤਾ ਹੈ ਔਰ ਨਾਲ ਦੀ ਨਾਲ ਇਹ ਕਹਿਣ ਦੇਣਾ ਚਾਹੁੰਦੇ ਆ ਕਿ ਮੁੱਖ ਮੰਤਰੀ ਸਾਹਿਬ ਉਹ ਪੰਜਾਬ ਦੇ ਨੇ ਸਾਡੇ ਫਾਜ਼ਲਕਾ ਜ਼ਿਲ੍ਹੇ ਦੇ ਨੇ ਉਹਨਾਂ ਨੇ ਜਦੋਂ ਵੀ ਫਾਜ਼ਲਕਾ ਵਿੱਚ ਫੇਰੀ ਪਾਉਣੀ ਹੈ ਅਸੀਂ ਸਮੂਹ ਪੱਤਰਕਾਰ ਭਾਈਚਾਰਾ ਉਹਨਾਂ ਦੀ ਕਵਰੇਜ ਬਾਅਦ ਚ ਕਰਾਂਗੇ ਪਹਿਲਾਂ ਇਸ ਡੀਸੀ ਦੇ ਖਿਲਾਫ ਲਿਖਤੀ ਤੌਰ ਤੇ ਅਸੀਂ ਰਿਟਰਨ ਦੇ ਵਿੱਚ ਕੰਪਲੇਂਟਸ ਵੀ ਕਰਾਂਗੇ ਮਿਲਾਂਗੇ ਕਿ ਪਹਿਲਾਂ ਆਪਣੇ ਜਿਹੜੀ ਡੀਸੀ ਜਨੇ ਲੋਕਾਂ ਨੂੰ ਇਨਸਾਫ ਦੇਣਾ ਹੈ ਇਹ ਲੋਕਾਂ ਦੀ ਗੱਲ ਨਹੀਂ ਸੁਣ ਰਹੀ ਪਹਿਲਾਂ ਇਹਦਾ ਪ੍ਰਬੰਧ ਕਰੋ ਇਹਨੂੰ ਠੀਕ ਕਰੋ ਉਹ ਸੁਬਾਹ ਤੁਹਾਡੀ ਕਵਰੇਜ ਕਰਾਂਗੇ ਅਸੀਂ ਪੂਰੇ ਜ਼ਿਲ੍ਹੇ ਫਾਜ਼ਲਕਾ ਦੇ ਵਿੱਚ ਇਹ ਐਲਾਨ ਕਰ ਰਹੇ ਹਾਂ ਕਿ ਸਰਕਾਰੀ ਜਿਹੜੇ ਸਮਾਗਮ ਨੇ ਜਦੋਂ ਤੱਕ ਡੀਸੀ ਦਾ ਰਵਈਆ ਠੀਕ ਨਹੀਂ ਹੋਏਗਾ ਉਹਨਾਂ ਸਰਕਾਰੀ ਸਮਾਗਮਾਂ ਦਾ ਬਾਈਕਾਟ ਕਰਨ ਦਾ ਵੀ ਸਾਡਾ ਜਿਹੜਾ ਫੈਸਲਾ ਹੈ ਉਹ ਪੁਵਿੱਖ ਵਿੱਚ ਵੱਡੇ ਪੱਧਰ ਤੇ ਲਿਆ ਜਾਏਗਾ ਅੱਜ ਫੈਸਲਾ ਕੀਤਾ ਹੈ ਕਿ ਜ਼ਿਲ੍ਹੇ ਪੱਧਰ ਦੀ ਵਿਦਿਨ ਵਰਨ ਵੀਕ